ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਚੱਲੇ ਹਾਂ ਟਾਹਲੀ ਟਾਹਲੀ ਪਿੰਡ। ਤੇ ਆ ਬੱਲਾਂ ਵੀ ਨਾਲ ਹੀ ਆ, ਟਾਹਲੀ ਬੱਲਾਂ ਇਕੱਠੇ ਹੀ ਆ। ਤੇ ਇੱਥੇ ਆ ਹੁਣ ਆਪਾਂ ਚੜ੍ਹ ਗਏ ਇਹਨਾਂ ਦੀ ਧੁੱਸੀ ਇਹਨੂੰ ਬੋਲਦੇ ਆ ਸ਼ਾਇਦ, ਇਹ ਬੰਨ ਇੱਕ ਮਿੱਟੀ ਦਾ ਧੁੱਸੀ ਬੋਲਦੇ ਆ। ਇਹ ਸਾਹਮਣੇ ਤੁਸੀਂ ਦੇਖਣ ਦੇ ਹੋ, ਇਹ ਬੱਲਾਂ ਹੈ ਸ਼ਾਇਦ, ਬੱਲਾਂ ਕੇ ਟਾਹਲੀ ਦੋਵੇਂ ਇਕੱਠੇ ਇਕੱਠੇ ਨੇ ਪਿੰਡ। ਕੋਈ ਮੈਨੂੰ ਮੈਨੂੰ ਇੰਨਾ ਪਤਾ ਨਹੀਂ ਹੈਗਾ ਐਗਜ਼ੈਕਟਲੀ। ਤੇ ਆਹ ਹੁਣ ਅਸੀਂ ਟਾਹਲੀ ਵਾਲਾ ਮੋੜ ਮੁੜ ਗਏ ਆ। ਇਹ ਟਾਹਲੀ ਪਿੰਡ ਆ, ਕੰਢੇ 'ਤੇ ਪਿੰਡ ਆ, ਨਾਲ ਹੀ ਅੱਗੇ ਦਰਿਆ ਵੀ ਇੱਥੇ ਲੱਗ ਗਈ ਹੈ। ਸੜਕ ਥੋੜ੍ਹੀ ਜਿਹੀ ਕੱਚੀ ਹੈ, ਜਿੱਥੇ ਸੜਕ ਕੱਚੀ ਹੁੰਦੀ ਥੋੜ੍ਹੀ ਜਿਹੀ ਨਾ, ਕਈ ਵਾਰ ਵੀਡੀਓ ਐਂਗਲ ਤੋਂ ਸਹੀ ਸਹੀ ਨਹੀਂ ਬਣਦੀ। ਟਾਹਲੀ ਪੂਰੀ ਪਿੰਡ ਵਾਲੀ ਵਾਈਬ ਆ, ਸੀਲਿੰਗ ਕੀਤੀ ਉੱਪਰ ਲਵਾਈ ਉਹਨਾਂ ਨੇ, ਜੋ ਵੀ ਇਹ ਕੀ ਕਹਿੰਦੇ ਇਹਨੂੰ। ਅਤੇ ਆਹ ਟਾਹਲੀ ਦਾ ਇੱਕ ਗੇਟ ਬਣਾਇਆ ਉਹਨਾਂ ਨੇ ਯਾਦਗਾਰੀ, ਜੇ ਮੈਂ ਗਲਤ ਨਹੀਂ ਹਾਂ, ਮੈਂ ਥੋੜ੍ਹਾ ਵਧੀਆ ਫਾਈਟਰ ਲੈਫਟੀਨੈਂਟ ਫਾਈਟਰ ਪਾਇਲਟ। ਬਾਕੀ ਇਹ ਦੇਖੋ ਤੁਸੀਂ ਟਾਹਲੀ, ਸੜਕ ਕੱਚੀ ਹੈ ਵੀ, ਉੱਦਾਂ ਪੂਰੀ ਜਿੱਦਾਂ ਕਹ ਲਓ ਨਾ ਪਿੰਡ ਵਾਲੀ ਵਾਈਬ ਆ, ਪਰ ਸੜਕ ਕੱਚੀ ਹੈ। ਵੱਡਾ ਪਿੰਡ ਹੈ, ਦੋਵੇਂ ਇਕੱਠੇ ਇਕੱਠੇ ਨੇ ਟਾਹਲੀ ਤੇ ਬੱਲਾਂ ਸ਼ਾਇਦ। ਬਾਕੀ ਆ ਵੇਖੋ ਲੋਕੀ ਆਪਣਾ ਆਪਣੇ ਕੰਮੀ ਲੱਗੇ ਨੇ। ਅੱਜ ਥੋੜ੍ਹਾ ਜਿਹਾ ਹੀ ਦੁਪਹਿਰਾਂ ਨੂੰ ਆਏ ਆ, ਹੁਣ ਇੱਧਰ ਹੀ ਮੁੜ ਜਾਂਦੇ ਹਾਂ ਹੈ ਨਾ, ਇੱਧਰ ਵੇਖਦੇ ਆ। ਆਹ ਸਕੂਲ ਸ਼ਾਇਦ ਇਹਨਾਂ ਸਕੂਲ ਲੱਗਦਾ, ਐਲੀਮੈਂਟਰੀ ਸਕੂਲ ਟਾਈਪ ਲੱਗਦਾ, ਟਾਹਲੀ ਦਾ ਸਕੂਲ ਟਾਈਪ ਲੱਗਦਾ। ਇਹ ਗੁਰਦੁਆਰਾ ਸਾਹਿਬ ਲੱਗਦਾ। ਚਲੋ ਹੁਣ ਇੱਥੇ ਲੋਕਾਂ ਨੇ ਮਹਿਲ ਹੀ ਖੜ੍ਹੇ ਕੀਤੇ ਇੱਥੇ ਆਪਣੇ ਏਰੀਏ ਜਿੱਥੇ ਮਰਜ਼ੀ ਚੱਲ ਜਾਓ, ਜਿਹੜੇ ਮਰਜ਼ੀ ਪਿੰਡ 'ਤੇ ਲੋਕਾਂ ਨੇ ਮਹਿਲ ਹੀ ਖੜ੍ਹੇ ਕੀਤੇ ਨੇ। ਦੇਖੋ ਤੁਸੀਂ ਐਨ ਪ੍ਰੋਪਰ ਡੈਕੋਰੇਸ਼ਨ ਕੀਤੀ ਬਾਹਰ ਗਲੀਆਂ 'ਚ। ਬਸ ਸੜਕ ਥੋੜ੍ਹੀ, ਉਹ ਬੱਕਰੇ ਰੱਖੇ, ਸੜਕ ਕੱਚੀ ਹੈ ਉੱਦਾਂ, ਬਾਕੀ ਓਕੇ ਆ। ਚਲੋ ਹੁਣ ਆਪਾਂ ਚੱਲਦੇ ਹਾਂ ਥੋੜ੍ਹਾ ਜਿਹਾ ਨਾ। ਆਹ ਦੇਖੋ ਤੁਸੀਂ ਨਿਆਣੇ ਖੇਡਣ ਦੇ ਆ। ਹੁਣ ਆਪਾਂ ਨਿਕਲਦੇ ਮੈਂ ਟਾਹਲੀ ਦੇ ਬਾਹਰ ਨੂੰ ਨਿਕਲਦੇ ਪਏ ਹਾਂ। ਆਹ ਜਗ੍ਹਾ ਵੀ ਹੈ, ਕਿਸੇ ਨੇ ਕੰਪੈਨ ਖੜ੍ਹੀ ਕੀਤੀ ਵਿੱਚ। ਮੈਨੂੰ ਲੱਗਦਾ ਕੁਝ ਹੈ ਵੇ, ਕੁਝ ਇੱਥੇ ਮੇਲਾ ਮੂਲਾ ਲੱਗਦਾ ਮੈਨੂੰ, ਬਾਕੀ ਮੈਨੂੰ ਪਤਾ ਨਹੀਂ, ਕਮੈਂਟ ਕਰਕੇ ਦੱਸਿਓ ਜੇ ਟਾਹਲੀ ਦੇ ਨੇ ਕਾਹਦਾ ਮੇਲਾ ਸੀ। ਮੇਲਾ ਮੈਨੂੰ ਲੱਗਦਾ ਖਤਮ ਹੋ ਗਿਆ। ਹਾਂ, ਉਹੀ ਕਿਹਾ, ਮੈਨੂੰ ਲੱਗਦਾ ਸੀ ਕੁਝ ਹੈਗਾ। ਉਹ ਦੇਖੋ ਲੱਗੇ ਅਜੇ ਵੀ ਦੁਕਾਨਾਂ ਦੁਕਾਨਾਂ ਲੱਗੀਆਂ ਮਾੜੀਆਂ ਮੋਟੀਆਂ, ਨਿਆਣੇ ਲੱਗੇ ਟੱਪਣ। ਤੇ ਹੁਣ ਆਪਾਂ ਬੈਕ ਸਾਈਡ ਆ ਗਏ ਟਾਹਲੀ ਦੇ, ਧੁੱਸੀ ਦੇ। ਇਹ ਹੁਣ ਆਪਾਂ ਨਿਕਲਦੇ ਹਾਂ ਬਾਹਰ। ਦੇਖੋ ਤੁਸੀਂ ਇਹ ਪਿੰਡ ਨਾ ਥੋੜ੍ਹਾ ਨੀਵਾਂ ਆਸੇ ਪਾਸੇ, ਜੇ ਮੈਂ ਗਲਤ ਨਹੀਂ ਆ ਤੇ ਧੁੱਸੀ ਬਣਾਈ ਇਹਨਾਂ ਨੇ, ਧੁੱਸੀ ਜਿੱਦਾਂ ਦਰਿਆ ਦੇ ਕੰਢੇ ਬਣਾਈ ਹੈ, ਜਿਹਦੇ ਬੰਨ੍ਹ ਲਾਇਆ ਹੁੰਦਾ ਇੱਕ ਟਾਈਪ। ਪਿੰਡ ਨੀਵਾਂ ਟਾਹਲੀ, ਰੋੜਿਆਂ ਵਾਲੀ ਸੜਕ ਹੋ ਗਈ, ਵੀਡੀਓ ਹਿਲ ਜਾਣੀ।
ਕੋਠੀਆਂ ਬਣਾ ਰਹੇ ਆ ਇਹਨਾਂ ਨੂੰ ਤੇ ਜਗ੍ਹਾ ਜ਼ਮੀਨਾਂ ਨੀਵੀਆਂ ਇੱਧਰ, ਪੈਲੀਆਂ ਜਿਹੜੀਆਂ ਨਾ ਨੀਵੀਆਂ ਲੋ ਉੱਥੇ। ਵੇਖੋ ਇੱਧਰ ਸਾਈਡਾਂ ਤੋਂ ਨਾ ਪੈਲੀਆਂ ਨੀਵੀਆਂ, ਓਏ ਨੀਵੀਆਂ ਪੈਲੀਆਂ ਇੱਥੇ ਕਿੰਨੀਆਂ ਹਰੀਆਂ ਭਰੀਆਂ, ਸੋਹਣਾ ਲੱਗਦਾ ਵਿਊ। ਤੇ ਹੁਣ ਅਸੀਂ ਜਾਂਦੇ ਪਏ ਹਾਂ ਵਾਪਸੀ। ਹੁਣ ਮੈਨੂੰ ਇਹ ਨਹੀਂ ਪਤਾ ਕਿ ਬੱਲਾਂ ਹੈ ਕਿ ਟਾਹਲੀ ਹੈ, ਕਿਉਂਕਿ ਇਹ ਪਿੰਡ ਨਾ ਇੱਕੋ ਦਮ ਇਕੱਠੇ ਹੀ ਨੇ। ਇਹ ਮੇਰਾ ਖਿਆਲ ਜਿਹੜਾ ਹੁਣ ਇਹ ਬੱਲਾਂ ਹੈ ਸ਼ਾਇਦ, ਬਾਕੀ ਪਤਾ ਨਹੀਂ।